PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਫਗਵਾੜਾ ਮੁੱਖ ਮਾਰਗ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੇ ਪੈਂਦੇ ਕਸਬਾ ਬਹਿਰਾਮ ਵਿਖੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੋਂ ਪਿਸਤੌਲਾਂ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਕਰ ਲਈ ਗਈ। ਇਸ ਸਬੰਧੀ ਦੁਕਾਨ ਦੇ ਮਾਲਿਕ ਰਾਕੇਸ਼ ਭੰਡਾਰੀ ਅਤੇ ਉਸ ਦੇ ਪੁੱਤਰ ਤਰੁਣ ਭੰਡਾਰੀ ਨੇ ਦੱਸਿਆ ਕਿ ਬਾਅਦ ਦੁਪਹਿਰ 2:45 ਵਜੇ ਦੇ ਕਰੀਬ ਉਨ੍ਹਾਂ ਦੀ ਦੁਕਾਨ ਤੇ ਦੋ ਨਕਾਬਪੋਸ਼ ਲੁਟੇਰੇ ਆਏ ਅਤੇ ਉਨ੍ਹਾਂ ਤੇ ਪਿਸਤੌਲ ਤਾਣ ਕੇ ਦੁਕਾਨ ਦੇ ਕਾਊਂਟਰ ਵਿੱਚ ਪਈ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ, ਇੰਨਾ ਹੀ ਨਹੀਂ, ਲੁਟੇਰੇ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਨੂੰ ਵੀ ਉਤਾਰ ਕੇ ਨਾਲ ਹੀ ਲੈ ਗਏ ਅਤੇ ਜਾਂਦੇ ਜਾਂਦੇ ਉਨ੍ਹਾਂ ਦੇ ਮੱਥੇ ਤੇ ਪਿਸਤੌਲਾਂ ਨਾਲ ਸੱਟਾਂ ਵੀ ਮਾਰ ਗਏ। ਉਨ੍ਹਾਂ ਦੱਸਿਆ ਕਿ ਇਸ ਵਾਰਦਾਤ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਉਪਰੰਤ ਥਾਣਾ ਬਹਿਰਾਮ ਦੀ ਪੁਲਿਸ ਸਮੇਤ DSP Banga Daljit Singh Khakh, DSP D Prem Kumar ਅਤੇ ਸੀਆਈਏ ਸਟਾਫ ਦੀਆਂ ਟੀਮਾਂ ਮੌਕੇ ਤੇ ਪੁੱਜ ਗਈਆਂ। ਦਿਨ ਦਿਹਾੜੇ ਨੈਸ਼ਨਲ ਹਾਈਵੇ ਤੇ ਹੋਈ ਵਾਰਦਾਤ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਜਦੋਂ ਕਿ ਪੁਲਿਸ ਦੀਆਂ ਟੀਮਾਂ ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਕੇ ਲੁਟੇਰਿਆਂ ਤੱਕ ਪੁੱਜਣ ਦਾ ਯਤਨ ਕਰ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਬੰਗਾ ਤੋਂ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਉਹ ਵੀ ਬੈਠ ਗਏ ਇੱਥੇ।
ਉਸ ਹਿਸਾਬ ਨਾਲ ਅੰਦਾਜ਼ਾ 2.5 ਲੱਖ ਦੀ ਹੋਈ ਆ।
ਹਾਂਜੀ, ਉਹਨਾਂ ਦਾ ਅੰਦਾਜ਼ਾ ਹੀ ਉਹ।
ਅੰਦਾਜ਼ਾ ਸਰ ਕਿੰਨੇ ਕੁ ਦੀ ਲੁੱਟ ਹੋਈ ਆ? ਕਿੰਨੇ ਕੁ?
160।
ਹਾਂਜੀ, 1,60,000 ਦੀ।
160।
ਵਿਦੇਸ਼ੀ ਕਿ ਇੰਡੀਅਨ ਸਾਰੀ?
ਸਾਰੀ ਇੰਡੀਅਨ।
ਓਕੇ ਜੀ, ਕੀ ਨਾਮ ਆਪਣਾ?
ਮੇਰਾ ਨਾਮ ਤਰੁਣ ਭੰਡਾਰੀ।
ਤਰੁਣ ਭੰਡਾਰੀ ਜੀ, ਕੀ ਹੋਇਆ ਤੁਹਾਡੀ ਤੇ ਅੱਜ ਵੈਸਟਰਨ ਯੂਨੀਅਨ ਦੇ ਉੱਤੇ ਕੀ ਹੋਇਆ ਜੀ?
ਵਾਰਦਾਤ ਹੋਈ ਹੈ ਜੀ, ਦੋ ਜਾਣੇ ਸੀਗੇ, ਪਿਸਤੌਲ ਦੀ ਨੋਕ ਤੇ ਪੈਸੇ ਲੁੱਟ ਕੇ ਲੈ ਗਏ।
ਕਿੱਦਾਂ ਆਏ, ਕਿੱਦਾਂ ਵਾ, ਗੱਡੀ ਗੁੱਡੀ 'ਚ ਆਏ ਕਿ?
ਤੁਰ ਕੇ ਆਏ ਜੀ ਇੱਧਰੋਂ ਤੇ ਬਾਹਰੋਂ। ਫਾਦਰ ਸਾਹਿਬ ਬੈਠੇ ਸੀ, ਮੈਂ ਤਾਂ ਬਾਅਦ ਵਿੱਚ ਆਇਆ।
ਅੱਛਾ ਜੀ।
ਉਹ ਗਏ ਹੋਏ ਥਾਣੇ।
ਅੱਛਾ ਜੀ। ਅੱਛਾ ਜੀ।
ਤੇ ਬਸ ਦੋ ਜਾਣੇ ਸੀ, ਮੂੰਹ ਢੱਕੇ ਸੀਗੇ।
ਅੱਛਾ ਜੀ।
ਕੈਮਰਾ ਵੀ ਲੈ ਗਏ ਤੇ ਜੋ ਕੈਸ਼ ਪਿਆ ਸੀਗਾ 2.5 ਲੱਖ ਰੁਪਏ।
DVR ਵੀ ਲੈ ਗਏ, ਸਭ ਕੁਝ ਲੈ ਗਏ?
ਸਾਰਾ DVR ਉਹਦੇ ਵਿੱਚ ਹੀ ਸੀਗਾ ਨਾ, ਉਹ ਪੋਰਟੇਬਲ ਸੀਗਾ ਜਿੱਦਾਂ।
ਅੱਛਾ, ਪੋਰਟੇਬਲ ਰਿਲਾਇੰਸ ਦੇ ਜਿਹੜੇ ਆਉਂਦੇ।
ਹਾਂਜੀ।
ਅੱਛਾ, ਕਿੰਨਾ ਕੈਸ਼ ਲੈ ਗਏ ਲੁੱਟ ਕੇ?
2.5 ਲੱਖ।
ਵਿਦੇਸ਼ੀ ਕਿ ਇੰਡੀਅਨ?
ਇੰਡੀਅਨ ਕਰੰਸੀ ਜ਼ਿਆਦਾ ਸੀ, ਸ਼ਾਇਦ ਵਿਦੇਸ਼ੀ ਥੋੜ੍ਹੇ ਬਹੁਤੇ ਹੋਊਗੇ, 2.5 ਲੱਖ ਰੁਪਏ ਦਾ ਅੰਦਾਜ਼ਾ ਹੋ ਸਕਦਾ।
ਅੱਛਾ, ਕੋਈ ਪੁਲਿਸ ਅਧਿਕਾਰੀ ਆਇਆ ਮੌਕੇ 'ਤੇ ਹੁਣ ਤੁਹਾਡੇ?
ਹਾਂਜੀ, ਆਏ ਸੀਗੇ ਜੀ ਸਾਰੇ, ਡਿਪਟੀ ਸਾਹਿਬ ਵੀ ਆਏ ਸੀਗੇ, SHO ਵੀ ਆਏ ਸੀ, ਡਿਪਟੀ ਵੀ ਆਏ ਸੀਗੇ।
ਹਾਂਜੀ,
ਕਿੰਨੇ ਵਜੇ ਦੀ ਘਟਨਾ ਹੈ?
ਠੀਕ ਆ ਜੀ।
ਇਹ ਕੋਈ 2:45 ਵਜੇ ਦੀ ਦੁਪਹਿਰੇ।
ਕੀ ਆਪਣੀ ਫਰਮ ਦਾ ਕੀ ਨਾਮ ਪੂਰੀ ਦਾ?
Bhandari tour and travel.
Bhandari Tour and travel.
Tour and travel.